ਮੇਰੀ ਬੇਨਤੀ ਹੈ ਵੀ ਜਿਹੜੇ ਐਕਸਟਰਾ ਪਲੇਅਰ ਆ ਉਹ ਬਾਹਰ ਜਾਣ। ਲਾ ਉਧਰਲੇ ਪਾਸੇ ਪਹਿਲੀ ਕਬੱਡੀ ਮੇਰੇ ਵੀਰੋ, ਪਹਿਲੇ ਸੈਮੀਫਾਈਨਲ ਮੈਚ ਦੀ ਬਲਜੀਤ ਸਿੰਘ ਡਾਕਟਰ ਪੁਆਇੰਟ ਦਾ ਵਾਅਦਾ ਕਰਦਾ ਹੋਇਆ। ਲਓ ਬਲਵੀਰ ਸਿੰਘ ਦੁੱਲਾ, ਲਓ ਮਾਰੋ ਤਾੜੀ। ਇੱਕੋ ਟੀਮ ਦੇ ਲਈ ਖੇਡੇ ਖੁਸ਼ਦੀਪ ਦੁੱਗਾ ਵਾਲਾ ਤੇ ਬਲਬੀਰ ਪਾਲਾ, ਪਰ ਅੱਜ ਸੱਜਰੇ ਸ਼ਰੀਕ ਬਣ ਗਏ ਨੇ। ਉਧਰਲੇ ਪਾਸੇ ਬਲਵੀਰ ਸਿੰਘ ਮੇਰੇ ਵੀਰੇ, ਇਹਨੂੰ ਬਾਹਰ ਕਰੋ ਯਾਰ। ਦੁੱਲੇ ਵੀਰ ਨੂੰ ਬੇਨਤੀ ਇੱਧਰ ਆ ਜਾਵੇ, ਦੁੱਲੇ ਵੀਰ ਨੂੰ ਬੇਨਤੀ ਆ, ਰੇਡ ਜਿਹੜੀ ਦੁਬਾਰਾ ਪਵੇਗੀ, ਇਹਨੂੰ ਬਾਹਰ ਕਰੋ ਯਾਰ, ਕੌਣ ਹੈ ਇਹ?
ਕੋਈ ਨਹੀਂ, ਮੈਂ ਮਾੜਾ ਮੈਚ ਮੁੱਕ ਲੈਣ ਦੇ, ਮੇਰਾ ਵੀ ਲੋਈ ਲਾਈ ਪੈਂਟ ਪੁੰਟ ਉਹਦੇ ਦੀ ਇਹਦੇ ਕੋਲ ਹੀ ਪਈ ਆ, ਮੈਂ ਵੀ ਉਹੀ ਪਾਈ ਫਿਰਦਾ। ਮੈਂ ਕਿਹਾ ਚੱਲ ਜਾਣ ਲੱਗੇ ਪਾ ਕੇ ਜਾਵਾਂਗੇ।
ਲਾਓ ਮੇਰੇ ਵੀਰੇ, ਮੈਚ ਜਿਹੜਾ ਬਹੁਤ ਹੀ ਤਕੜਾ ਖੇਡਿਆ ਜਾ ਰਿਹਾ ਹੈ। ਲਓ ਬਲਵੀਰ ਸਿੰਘ ਦੁੱਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ, ਮਾਰੋ ਤਾੜੀ। ਚਾਰ ਜਾਫੀ ਟੌਪ ਦੇ, ਖੁਸ਼ਦੀਪ ਸਿੰਘ ਮੇਰੇ ਵੀਰੋ ਦੁੱਗਾ ਵਾਲਾ, 27 27 ਜੱਫੇ ਲਾਏ ਨੇ ਮੇਰੇ ਵੀਰੋ ਕੈਨੇਡਾ ਦੇ ਵਿੱਚ ਗੱਭਰੂ ਨੇ। ਔਰ ਉਧਰਲੇ ਪਾਸੇ ਪੁਆਇੰਟ ਰੇਡਰ ਦਾ। ਤਾਰੜ ਪਰਿਵਾਰ ਦੇ ਵੱਲੋਂ 1000 ਰੁਪਇਆ, ਪ੍ਰਧਾਨ ਰੀਅਲ ਏਸਟੇਟ ਤੇ ਗੁਰਜੀਤ ਸੰਧੂ 500 1500 ਦੀ ਕਬੱਡੀ। ਇਹ ਹਿਸਾਬ ਕਿਤਾਬ ਵੀਰੇ ਆਪੇ ਰੱਖਿਓ, ਬੇਨਤੀ ਹੈ। ਲਓ ਉਧਰਲੇ ਪਾਸੇ ਹਰਜੀਤ ਮੇਰੇ ਵੀਰੇ ਟੱਚ ਕਰ ਪੁਆਇੰਟ ਦਾ ਵਾਅਦਾ ਕਰਦਾ ਹੋਇਆ, ਨੂੰ ਟੱਚ ਕਰ ਦਿੱਤਾ ਹੈ। ਪੁਆਇੰਟ ਮੇਰੇ ਵੀਰੇ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਲਓ ਸੰਦੀਪ ਮੇਰੇ ਵੀਰੋ ਲੁੱਦਰ ਦਿੜਬੇ ਦਾ ਰੇਡ ਪਾਉਣ ਦੇ ਲਈ ਵਾਅਦਾ। ਕਹਿੰਦੇ ਵੀ ਕੈਨੇਡਾ ਦੇ ਖੇਡ ਮੈਦਾਨਾਂ ਦਾ, ਇੰਗਲੈਂਡ ਦੇ ਖੇਡ ਮੈਦਾਨਾਂ ਦਾ ਬੈਸਟ ਮੇਰੇ ਵੀਰੇ ਧਾਵੀ ਹੈ। ਔਰ ਕਲੀ ਵਾਲੇ ਵੀਰ ਨੂੰ ਬੇਨਤੀ ਹੈ ਵੀ ਕਲੀ ਜਿਹੜੀ ਉੱਪਰ ਢੇਰੀਆਂ ਦੇ ਪਾ ਦਿੱਤੀ ਜਾਵੇ।
ਲਓ ਸੰਦੀਪ ਸਿੰਘ ludhar ਰੇਡ ਪਾਉਣ ਦੇ ਲਈ ਗੱਭਰੂ ਫੇਰ ਵਧਿਆ ਔਰ ਚਾਰ ਜਾਫੀ ਨੇ hinda fakkar jhanda. ਲਓ ਖੁਸ਼ਦੀਪ ਮੇਰੇ ਵੀ ਉਹ khushi duggan ਵਾਲਾ, ਬਾਈ ਵਾਹ, ਪੁਆਇੰਟ ਗੱਭਰੂ ਦੇ ਹਿੱਸੇ ਦੇ ਵਿੱਚ ਜਾਂਦਾ ਹੋਇਆ। ਚੱਲ ਵੀ ਗੱਭਰੂ ਪਾ ਕਬੱਡੀ। ਲਓ ਉਧਰਲੇ ਪਾਸੇ ਕਹਿੰਦੇ ਬਲਜੀਤ ਸਿੰਘ ਮੇਰੇ ਵੀਰੋ ਡਾਕਟਰ ਕਾਲੋ ਕੇ ਪਿੰਡ ਦਾ ਰੇਡ ਪਾ ਰਿਹਾ। ਬਲਜੀਤ ਸਿੰਘ ਡਾਕਟਰ ਕਬੱਡੀ ਪਾਉਂਦਾ ਹੋਇਆ। ਕਦੇ ਮੇਰੇ ਵੀਰੋ ਨਤੇਜ ਦੇ ਕਬੱਡੀ ਕੱਪ ਤੇ ਬੈਸਟ ਹੈ, ਕਦੇ ਰਾਏਕੋਟ ਦੇ ਕਬੱਡੀ ਕੱਪ ਤੇ ਬੁਲਟ ਜਿੱਤਿਆ। ਐਵੇਂ ਨਹੀਂ ਦੁਨੀਆ ਗੱਲਾਂ ਕਰਦੀ। ਤਾਂ ਉਹ ਸਾਹਮਣੇ ਬਲਜੀਤ ਸਿੰਘ ਦੀ ਰੇਡ, ਪਰ ਉਧਰਲੇ ਪਾਸੇ ਮੇਰੇ ਵੀਰੋ ਜਖੇਪਲ ਵਾਲਾ ਪੂਰੀ ਕੋਸ਼ਿਸ਼ ਕਰ ਰਿਹਾ ਹੈ, ਰਾਜ ਜੱਫਾ ਨਹੀਂ ਲਾ ਸਕਿਆ। ਪੁਆਇੰਟ ਗੱਭਰੂ ਦਾ। ਬਹੁਤ ਹੀ ਵਧੀਆ ਮੈਚ ਖੇਡਿਆ ਜਾ ਰਿਹਾ ਹੈ। ਡੜਬਾ ਮੰਡੀ ਤੇ ਬੋਪਰ ਦਾ ਮੈਚ ਮੇਰੇ ਵੀਰੋ ਤਕੜਾ ਹੋਣਾ। ਲਾ ਹਰਜੀਤ ਸਿੰਘ ਫੱਕਰ ਝੰਡੇ ਦਾ ਰੇਡ ਪਾਉਣ ਦੇ ਲਈ ਗੱਭਰੂ ਵਾਧਾ, ਪਰ ਉਧਰਲੇ ਪਾਸੇ ਬਾਈ ਵਾਹ ਕੁਲਵਿੰਦਰ ਸਿੰਘ ਜੀ ਆਖ ਰਹੇ ਨੇ ਪ੍ਰਧਾਨ ਸਾਹਿਬ ਵੀ 500 ਮੇਰੇ ਵੱਲੋਂ, ਦੁੱਲੇ ਦੀ ਰੇਟ 2000 ਰੁਪਏ ਦੀ ਹੋਣੀ ਹੈ। ਦਲਜੀਤ ਸਿੰਘ ਜੀ ਢਿੱਲੋਂ ਮੇਰੇ ਵੀਰੋ, ਔਰ ਉਧਰਲੇ ਪਾਸੇ ਬਾਈ ਵਾਹ ਪੁਆਇੰਟ ਭੈਣੀ ਵਾਲਾ ਫੌਜੀ world kabaddi ਕੱਪ ਦਾ ਬਹੁਤ ਵਧੀਆ ਰੈਫਰੀ, ਪਰ ਸੰਦੀਪ ਸਿੰਘ ludhar ਮੇਰੇ ਵੀਰੋ ਅਗਲੀ ਰੇਡ ਪਾਉਣ ਦੇ ਲਈ ਗੱਭਰੂ ਫੇਰ ਖੇਡ ਮੈਦਾਨ ਵਿੱਚ ਵਧਿਆ ਹੋਇਆ ਹੈ। ਪਰ ਹਿੰਦਾ ਮੇਰੇ ਵੀਰੋ ਫੱਕਰ ਝੰਡੇ ਦਾ ਇੱਕ ਸਿਰੇ ਦਾ ਜਾਫੀ ਹੈ। ਖੁਸ਼ਦੀਪ ਸਿੰਘ ਮੇਰੇ ਵੀਰੋ ਦੁੱਗਾ ਵਾਲਾ ਕਹਿੰਦੇ ਐਬਟਾ ਸਪੋਰਟ ਕਬੱਡੀ ਕਲੱਬ ਮਾਨ ਕਰਦੀ ਇਸ ਗੱਭਰੂ ਤੇ ਮੇਰੇ ਵੀਰੋ ਮਾਨ ਕਰਦਾ ਲੱਭੀ। ਔਰ ਉਧਰਲੇ ਪਾਸੇ ਬੱਲੇ ਇੱਥੇ ਰੱਖ, ਬਰਾਬਰ ਦੀ ਟੱਕਰ ਹੋਈ ਹੈ, ਪਰ ਪੁਆਇੰਟ ਮੇਰੇ ਵੀਰੋ ਰੇਡਰ ਦਾ। ਆਹਾ ਕੀ ਬਾਤ ਹੈ, ਉਂਗਲ ਖੜੀ ਹੈ। ਲਓ ਬਲਜੀਤ ਸਿੰਘ ਮੇਰੇ ਵੀਰੋ ਡਾਕਟਰ ਬਲਜੀਤ ਸਿੰਘ ਡਾਕਟਰ ਦੀ ਮੈਦਾਨ ਦੇ ਵਿੱਚ ਪੈਂਦੀ ਹੋਈ ਰੇਡ। ਉਧਰਲੇ ਪਾਸੇ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਬਲਜੀਤ ਸਿੰਘ ਦੀ ਕਬੱਡੀ ਪਾ ਰਹੀ ਹੈ ਡਾਕਟਰ ਦੀ। ਚਾਰ ਜਾਫੀ ਨੇ, ਪਰ ਉਧਰਲੇ ਪਾਸੇ ਭੈਣੀ ਵਾਲਾ ਆਖ ਰਿਹਾ ਪੁਆਇੰਟ ਰੇਡਰ ਦਾ। 2000 ਰੁਪਏ ਦੀ ਕਬੱਡੀ ਮੇਰੇ ਵੀਰੋ ਬਲਵੀਰ ਸਿੰਘ ਦੁੱਲੇ ਦੀ 2000 ਰੁਪਏ ਦੀ ਕਬੱਡੀ, 1000 ਰੁਪਏ ਤੜ ਪਰਿਵਾਰ ਵੱਲੋਂ, 500 ਪ੍ਰਧਾਨ ਵੱਲੋਂ, ਫੌਜੇ ਰੋੜਕੀ ਵੱਲੋਂ। ਡਾਕਟਰ ਦੀ ਰੇਡ ਦੇ ਉੱਪਰ 100 ਰੁਪਇਆ ਪੁੱਜਿਆ ਵੀ ਫੌਜੇ ਰੋੜਕੀ ਦੇ ਵੱਲੋਂ। ਬੱਲੇ ਬਾਈ ਵਾਹ, 2000 ਰੁਪਇਆ ਰੇਡ ਤੇ ਲੱਗਿਆ ਸੀ। ਲੈ ਵੀ ਕਹਿੰਦੇ ਆ ਨੋਟ ਕਰ ਲੈ, 2000 ਰੁਪਇਆ ਆਪਣੇ ਕੋਲੇ ਇਕੱਠਾ ਕਰ ਲੈ, ਇਹ ਸਾਡੇ ਵੀਰ ਦਾ। ਉਧਰਲੇ ਪਾਸੇ ਹਰਜੀਤ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਉਮਰ ਮੇਰੇ ਵੀਰੋ ਭਾਵੇਂ ਛੋਟੀ ਹੈ, ਪਰ ਕਬੱਡੀ ਦੀ ਦੁਨੀਆ ਦੇ ਵਿੱਚ ਇਸ ਗੱਭਰੂ ਦਾ ਨਾਮ ਵੱਡਾ ਹੈ। ਗੁਰਦੀਪ ਸੰਧੂ ਬੱਲੇ ਵੱਲੋਂ 100 ਰੁਪਏ ਜਿਹੜਾ ਦੁੱਲੇ ਨੂੰ ਜੱਫਾ ਲਾਵੇਗਾ। ਉਧਰਲੇ ਪਾਸੇ ਮੇਰੇ ਵੀਰੇ ਬਾਈ ਵਾਹ, ਪੁਆਇੰਟ ਰੇਡਰ ਦੇ ਹਿੱਸੇ ਦੇ ਵਿੱਚ ਜਾਂਦਾ ਹੋਇਆ। ਦਿੜਬਾ ਮੰਡੀ ਤੇ ਮੇਰੇ ਵੀਰੋ ਬੋਪਰ ਦਾ ਅਗਲਾ ਸੈਮੀਫਾਈਨਲ ਮੈਚ ਖੇਡਿਆ ਜਾਣਾ ਹੈ। ਲਓ ਸੰਦੀਪ ਸਿੰਘ ਉਧਰ ਰੇਡ ਪਾਉਣ ਦੇ ਲਈ ਗੱਭਰੂ ਫਿਰ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਦਰਸ਼ਕ ਵੀਰਾਂ ਨੂੰ ਬੇਨਤੀ ਹੈ ਵੀ ਜੇ ਤੁਹਾਨੂੰ ਖਿਡਾਰੀ ਤੇ ਟੀਮਾਂ ਚੰਗੀਆਂ ਲੱਗੀਆਂ, ਇੱਕ ਵਾਰੀ ਕਲੱਬ ਦੇ ਨਾਂ ਦੀ ਸਾਰੇ ਜਾਣੇ ਤਾੜੀ ਮਾਰ ਦਿਓ। ਨੌਜਵਾਨ ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਇੱਥੇ ਰੱਖੇ। ਬੱਲੇ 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 ਬੱਲੇ, ਵਾਹ ਓਏ ਸੰਦੀਪ ਸਿਆਂ, ਵਾਹ ਓਏ, ਆਹਾ ਕੀ ਬਾਤ ਹੈ। 100 ਰੁਪਏ ਕੁਲਵਿੰਦਰ ਪ੍ਰਧਾਨ ਦੇ ਵੱਲੋਂ ਲੁੱਦਰ ਲਈ ਪੁੱਜਿਆ। ਲਓ ਮੇਰੇ ਵੀਰੋ 100 ਰੁਪਇਆ ਬਲਜੀਤ ਦੀ ਰੇਡ ਤੇ ਸਾਡੇ ਵੀਰਾਂ ਦੇ ਵੱਲੋਂ ਪੁੱਜਿਆ, 100 ਰੁਪਇਆ ਰੇਡ ਤੇ। ਅਰਲੇ ਪਾਸੇ ਕੁਲਵਿੰਦਰ ਸੰਧੂ ਵੱਲੋਂ 100 ਰੁਪਇਆ ਪੁੱਜਿਆ, ਪਰ ਉਧਰਲੇ ਪਾਸੇ ਦੇਖ ਰਿਹਾ ਪੁਆਇੰਟ ਰੇਡਰ ਦਾ, ਪੁਆਇੰਟ ਮੇਰੇ ਵੀਰੋ ਰੇਡਰ ਦਾ। ਲੈ ਵੀ ਬਲਜੀਤ ਡਾਕਟਰ 100 ਰੁਪਇਆ ਤੇਰਾ ਦੋਸਤ ਹੈ, ਪਰ ਉਧਰਲੇ ਪਾਸੇ 100 ਰੁਪਇਆ ਆਪਣਾ 100 ਰੁਪਇਆ ਫੜ ਲੈਣ ਮੇਰੇ ਵੀਰਾਂ ਨੂੰ ਬੇਨਤੀ ਹੈ। ਲਾਓ ਦੁੱਲਾ ਬਲਬੀਰ ਸਿੰਘ ਮੇਰੇ ਵੀਰੋ ਦੁੱਲਾ ਰੇਡ ਪਾਉਂਦਾ ਹੈ। ਅੱਜ ਦਰਸ਼ਕ ਦੇਖਦੇ ਨੇ ਵੀ ਇਸ ਧਾਵੀ ਨੂੰ ਕੌਣ ਡੱਕੇਗਾ, ਪਰ ਹਿੰਦਾ ਫਕਰ ਝੰਡੇ ਦਾ ਨਾ ਕਾਮਯਾਬ, ਨਾ ਕਾਮਯਾਬ, ਪੁਆਇੰਟ ਗੱਭਰੂ ਦੇ ਹਿੱਸੇ ਦੇ ਵਿੱਚ ਜਾਂਦਾ ਹੋਇਆ। ਹਰਜੀਤ ਮੇਰੇ ਵੀਰੋ ਫਕਰ ਝੰਡੇ ਦਾ ਸਰਦਾਰ ਬਲਵਿੰਦਰ ਸਿੰਘ ਬਿੰਦੀ ਨੂੰ ਮਾਣ ਹੈ। ਲੈ ਵੀ ਗੁਰਚਰਨ ਸਿੰਘ ਥੋੜੀ ਜਿਹੀ ਆਵਾਜ਼ ਖੋਲ ਦੇ ਸਾਊਂਡ ਦੀ, ਥੋੜੀ ਜਿਹੀ ਆਵਾਜ਼ ਖੋਲ ਦੇ। ਲਓ ਰੇਡ ਪਾਉਣ ਦੇ ਲਈ ਬਾਈ ਵਾਹ, ਬੱਲੇ ਬੱਲੇ ਬੱਲੇ, ਦੀਪ ਸਿੰਘ ਮੇਰੇ ਵੀਰੇ ਦਿੜਬੇ ਦਾ ਜੱਫਾ ਲਾ ਰਿਹਾ ਹੈ, ਦੀਪ ਸਿੰਘ ਦਿੜਬੇ ਵਾਲਾ। ਸੁਰੇਸ਼ ਖੰਨੇ ਦੇ ਵੱਲੋਂ 100 ਰੁਪਇਆ ਕਮੈਂਟਰੀ ਤੋਂ ਖੁਸ਼ ਹੋ ਕੇ ਆ ਗਿਆ ਸਾਡਾ ਵੀਰ ਸੁਰੇਸ਼ ਖੰਨੇ ਵੱਲੋਂ ਬਹੁਤ ਸਾਰਾ ਮਾਣ ਪੁੱਜਿਆ। ਲਓ ਖਿਡਾਰੀਆਂ ਨੂੰ ਬੇਨਤੀ ਵੀ ਬੈਠ ਦਿਓ, ਆ ਸਾਹਮਣੇ ਪਲੇਅਰ ਫਿਰਦੇ ਨੇ, ਬੈਠ ਦਿਓ। ਲਓ ਸੰਦੀਪ ਮੇਰੇ ਵੀਰੇ ਲੁੱਦਰ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਗੱਭਰੂ ਵਧਿਆ ਹੋਇਆ ਹੈ। ਲੈ ਵੀ ਦੁੱਗਾ ਵਾਲਿਆ ਮੋੜ ਖਾਂ ਬਰਾਬਰ ਦੀ ਭਾਜੀ ਤਾਂ ਸਵਾਦ ਆਉਣਾ, ਜੱਫਾ ਮੇਰੇ ਵੀਰੇ ਲੱਗ ਚੁੱਕਿਆ। ਲਓ ਬੱਲੇ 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 ਬੱਲੇ, ਬਹੁਤ ਹੀ ਤਕੜਾ ਮੈਚ ਮੇਰੇ ਵੀਰੇ। ਅੱਜ ਤਾਂ ਨੌਜਵਾਨ ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਨੇ ਮੇਰੇ ਵੀਰੋ ਅੱਤ ਕਰਵਾ ਦਿੱਤੀ ਹੈ। ਅੱਜ ਸਾਰਾ ਕਲੱਬ ਵਧਾਈ ਦੇ ਪਾਤਰ ਹੈ। ਲਓ ਰੇਡ ਪਾਉਣ ਦੇ ਲਈ ਗੱਭਰੂ ਖੇਡ ਮੈਦਾਨ ਦੇ ਵਿੱਚ ਸਿੰਘ ਡਾਕਟਰ ਕਾਲੋ ਕੇ ਪਿੰਡ ਦਾ ਕਬੱਡੀ ਪਾਉਣ ਦੇ ਲਈ ਗੱਭਰੂ ਵਧਿਆ ਹੋਇਆ ਹੈ। ਪਰ ਸਾਹਮਣੇ ਮੇਰੇ ਵੀਰੋ ਜਲੰਧਰ ਸਿੱਧੂ ਵਰਗੇ ਕੈਨੇਡਾ ਦੇ ਵਿੱਚ ਬੈਠੇ ਦੇਖ ਰਹੇ ਨੇ। ਉਧਰਲੇ ਪਾਸੇ ਮੇਜਰ ਬਰਾੜ ਭਰੂਰ ਤੱਕ ਦਾ। ਲਓ ਮੇਰੇ ਵੀਰੋ ਜੱਫਾ ਲੱਗਦਾ ਹੋਇਆ ਹੈ। ਬੱਲੇ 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 ਬੱਲੇ, bania ਦਿੜਬੇ ਦੀ ਧਰਤੀ ਦਾ ਜੱਫਾ ਲਾਉਂਦਾ ਹੋਇਆ। ਗੁਰਦੀਪ ਸੰਧੂ ਆਸਟ੍ਰੇਲੀਆ ਦੇ ਵੱਲੋਂ 100 ਰੁਪਏ ਜਿਹੜਾ ਦੁੱਲੇ ਨੂੰ ਜੱਫਾ ਲਾਵੇਗਾ। ਬਲਵੀਰ ਸਿੰਘ ਸੰਧੂ ਵੱਲੋਂ 50 ਰੁਪਏ ਜੱਫੇ ਦੇ ਲਈ ਹੋਣਗੇ। ਆਓ ਮੇਰੇ ਵੀਰੇ, ਲਓ ਬਲਵੀਰ ਦੁੱਲੇ ਦੀ ਕਬੱਡੀ ਪੈਂਦੀ ਹੋਈ। ਲੈ ਵੀ ਦੁੱਗਾ ਵਾਲਿਆ, ਵੇਖਾਂ ਮੁੰਡੇ ਦੇ ਨਾਲ ਦੋ ਹੱਥ ਕਿੰਨਾ ਕੁ ਸਵਾਦ ਆਉਣਾ। ਬਲਬੀਰ ਦੁੱਲਾ ਮੇਰੇ ਵੀਰੇ ਵਰਲਡ ਕਬੱਡੀ ਕੱਪ ਦਾ ਹੀਰੋ ਹੈ। ਲਓ ਦੁੱਗਾ ਵਾਲੇ ਨੂੰ ਟੱਚ ਹੈ, ਪਰ ਖੁਸ਼ਦੀਪ ਆਖ ਰਿਹਾ ਵੀ ਮੈਨੂੰ ਟੱਚ ਕਰ ਦਿੱਤਾ ਹੈ। ਪੁਆਇੰਟ ਤਾਵੀ ਦੇ ਖਾਤੇ ਦੇ ਵਿੱਚ ਜਾਂਦਾ ਹੋਇਆ। ਹਰਜੀਤ ਚੱਲਿਆ ਮੇਰੇ ਵੀਰੋ ਕਬੱਡੀ ਪਾਉਣ। ਫੱਕਰ ਝੰਡੇ ਦਾ ਹਰਜੀਤ ਦੀ ਰੇਡ ਔਰ ਚਾਰ ਜਾਫੀ ਮੇਰੇ ਵੀਰੋ ਪੂਰੇ ਟੌਪ ਦੇ ਨੇ। ਭੀਮਾ ਦਿੜਬਾ, raj jhakepal, ਪਰ ਮੇਰੇ ਵੀਰੋ ਦੀਪ ਸਿੰਘ ਦਿੜਬਾ। ਲਓ ਕਿਹੜੇ ਗੱਭਰੂ ਨੇ ਜੱਫਾ ਲਾਉਣਾ ਹੈ, ਆਪਾਂ ਸਮਾਂ ਹੀ ਦੱਸੇਗਾ। ਲਓ ਦੀਪ ਸਿੰਘ ਪੂਰੀ ਕੋਸ਼ਿਸ਼ ਕਰਦਾ ਹੋਇਆ, ਇੱਕ ਪਾਸੇ ਹਰਜੀਤ ਹੈ। ਬੱਲੇ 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 ਬੱਲੇ, ਪੁਆਇੰਟ ਰੇਡਰ ਦਾ, ਪੁਆਇੰਟ ਰੇਡਰ ਦਾ। ਮੇਰੇ ਵੀਰੋ ਜੇ ਸਵਾਦ ਆ ਰਿਹਾ ਬਾਹਾਂ ਉੱਪਰ ਕਰਕੇ ਤਾੜੀ ਮਾਰ ਦੇ ਬਾਈ ਵਾਹ। ਲਾ ਉਧਰਲੇ ਪਾਸੇ ਮੇਰੇ ਵੀਰੋ ਗੱਭਰੂ ਫੇਰ ਕਬੱਡੀ ਪਾ ਰਿਹਾ ਸੰਦੀਪ ਸਿੰਘ। ਲਓ ਬਾਈ ਵਾਹ, ਇੱਕ ਪਾਸੇ ਹਿੰਦਾ ਇੱਥੇ ਰੱਖੇ, ਵਾਹ ਹਿੰਦਾ ਨਹੀਂ ਰੀਸਾਂ। ਬੱਲੇ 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 ਹੋ ਗਈ ਮਿੱਤਰੋ। ਬਲਵੀਰ ਸੰਧੂ ਬਾੜ ਖਾਣੇ ਵੱਲੋਂ ਕਾਫੀ ਮੇਰੇ ਵੀਰੋ ਮਾਣ ਪੁੱਜਿਆ ਹੈ। ਆ ਵੀ ਦਰਸ਼ਕਾਂ ਨੂੰ ਬੇਨਤੀ ਹੈ ਪਲੀਜ਼ ਗਰਾਊਂਡ ਦੇ ਵਿੱਚ ਨਾ ਆਉਣ, ਦਰਸ਼ਕਾਂ ਨੂੰ ਬੇਨਤੀ ਹੈ। ਲਓ ਬਲਜੀਤ ਡਾਕਟਰ ਰੇਡ ਪਾਉਣ ਦੇ ਲਈ ਗੱਭਰੂ ਫੇਰ ਵਾਧਾ ਹੋਇਆ। ਲਓ ਉਧਰਲੇ ਪਾਸੇ ਮੇਰੇ ਵੀਰੋ ਰੇਡ ਪਾਉਣ ਦੇ ਲਈ ਬਲਜੀਤ ਸਿੰਘ ਡਾਕਟਰ ਕਾਲੋ ਕੇ ਪਿੰਡ ਦੀ ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਪੈਂਦੀ ਹੋਈ। ਅੱਜ ਮੇਰੇ ਵੀਰੋ ਵੱਖਰਾ ਜਿਹਾ ਨਜ਼ਾਰਾ ਇਸ ਕਬੱਡੀ ਕੱਪ ਦਾ, ਪਰ ਕੀ ਫੈਸਲਾ ਹੁੰਦਾ ਹੈ। ਸਤਪਾਲ ਸਿੰਘ ਜੀ ਕੱਦੂ ਆਖ ਰਿਹਾ ਵੀ ਪੁਆਇੰਟ ਮੇਰੇ ਵੀਰੋ। ਲੈ ਵੀ ਭੈਣੀ ਵਾਲਿਆ ਦੱਸੀ ਪੁਆਇੰਟ ਕਿਹੜੇ ਪਾਸੇ ਹੈ। ਪੁਆਇੰਟ ਰੇਡਰ ਦਾ, ਪੁਆਇੰਟ ਰੇਡਰ ਦਾ, ਪੁਆਇੰਟ ਰੇਡਰ ਦਾ। ਬੈਠ ਜਾਓ ਮੇਰੇ ਵੀਰਾਂ ਨੂੰ ਬੇਨਤੀ ਹੈ, ਬੈਠ ਜਾਓ।
ਬਹੁਤ ਹੀ ਤਕੜਾ ਮੈਚ ਖੇਡਿਆ ਜਾ ਰਿਹਾ ਹੈ ਮੇਰੇ ਵੀਰੋ। ਇਸ ਕਲੱਬ ਨੇ 2 ਮਹੀਨੇ ਮਿਹਨਤ ਕੀਤੀ ਹੈ। ਤਾੜੀ ਮਾਰੋ ਕਲੱਬ ਦੇ ਨਾਮ ਇੱਕ ਵਾਰੀ। ਵਾਹ ਜੀ ਵਾਹ। ਲਓ ਮੇਰੇ ਵੀਰੋ, ਬਲਬੀਰ ਸਿੰਘ ਦੁੱਲੇ ਦੀ ਪੈਂਦੀ ਹੋਈ ਰੇਡ ਦੇ ਉੱਪਰ। ਲਓ ਚਾਰ ਜਾਫੀਆਂ ਦੇ ਵਿੱਚ ਕਿਹੜੇ ਗੱਭਰੂ ਨੇ ਜੱਫਾ ਲਾਉਣਾ? ਲੈ ਵੀ ਦੁੱਗਾ ਵਾਲਿਆ, ਮੁੰਡੇ ਨਾਲ ਦੋ ਹੱਥ ਵੇਖ ਤਾਂ ਤੈਨੂੰ ਫੇਰ ਪਤਾ ਲੱਗਣਾ। ਪਰ ਬਲਬੀਰ ਸਿੰਘ ਦੁੱਲਾ ਤੇਜ਼ ਤੇ ਤਰਾਰ ਖਿਡਾਰੀ ਪੁਆਇੰਟ ਦਾ ਵਾਧਾ ਕਰਦਾ ਹੋਇਆ। ਔਰ ਸਾਰੇ NRI ਵੀਰਾਂ ਦਾ ਧੰਨਵਾਦ ਜੋ ਮੇਰੇ ਵੀਰੋ ਇਸ ਮੈਚ ਦਾ ਆਨੰਦ ਮਾਣ ਰਹੇ ਨੇ, ਜਿੰਨੇ ਵੀ।
ਆ ਇਹਨੂੰ ਨਾ ਮੌਕਾ ਦਿੰਦੇ ਆ, ਫੜਦੇ ਭੈਣ ਨਾਲ ਉਰਲੀ ਕੰਨੀ ਵਾਲਾ, ਉਹ ਭੈਣ ਚੋ ਕਾਹਲੀ ਕਰੀ ਜਾਂਦਾ।
ਲਓ ਉਧਰਲੇ ਪਾਸੇ ਕਬੱਡੀ ਪਾਉਣ ਦੇ ਲਈ ਗੱਭਰੂ ਫੇਰ ਹਰਜੀਤ ਸਿੰਘ ਵੱਧ ਚੁੱਕਿਆ। ਚਾਰ ਜਾਫੀਆਂ ਦੇ ਉੱਪਰ ਦੇਖਾਂਗੇ ਕਿਹੜੇ ਗੱਭਰੂ ਨੇ ਜੱਫਾ ਲਾਉਣਾ। ਪਰ ਮੇਰੇ ਵੀਰ ਉਧਰਲੇ ਪਾਸੇ raj jhakepal ਨੂੰ ਟੱਚ ਕਰ ਇੱਕ ਪੁਆਇੰਟ ਦਾ ਵਾਧਾ ਆਪਣੀ ਟੀਮ ਦੇ ਲਈ ਕਰਦਾ ਹੋਇਆ। ਉਧਰਲੇ ਪਾਸੇ ਬਲਵਿੰਦਰ ਮਾਖਾ ਬੂਰਾ ਸਾਡਾ ਵੀਰ ਔਰ ਲਾਡੀ ਸ਼ੇਰਗਲ ਨਿਊਜ਼ੀਲੈਂਡ ਵਾਲੇ ਵਧਾਈਆਂ ਦੇ ਰਹੇ ਨੇ ਮੇਰੇ ਵੀਰੋ ਕਬੱਡੀ ਕੱਪ ਨੂੰ। ਇਸ ਵਧਾਈਆਂ ਦਿੰਦੇ ਹੋਏ ਲੋ ਬਲਵੀਰ ਸਿੰਘ ਦੀ ਪਾਈ ਹੋਈ ਰੇਡ ਦੇ ਉੱਪਰ ਪੁਆਇੰਟ ਮੇਰੇ ਵੀਰੋ ਰੇਡਰ ਦਾ, ਪੁਆਇੰਟ ਰੇਡਰ ਦਾ। ਬੈਠ ਜਾਓ, ਬੇਨਤੀ ਹੈ, ਦਰਸ਼ਕਾਂ ਨੂੰ ਕਾਫੀ ਡਿੱਕਾ ਆ ਰਿਹਾ ਹੈ। ਅੱਜ ਮੇਰੇ ਵੀਰੋ ਵੱਖਰੇ ਨਜ਼ਾਰੇ ਬੱਝੇ ਹੋਏ ਨੇ ਇਸ ਕਬੱਡੀ ਕੱਪ ਦੇ। ਲਓ ਅਗਲੀ ਰੇਡ ਪਾਉਣ ਦੇ ਲਈ ਰਾਏਕੋਟ ਦਾ ਮੋਟਰਸਾਈਕਲ ਜੇਤੂ ਖਿਡਾਰੀ ਐਵੇਂ ਨੇ ਮੇਰੇ ਵੀਰੇ ਬੁਲਟ ਜਿੱਤਿਆ। ਹਿੱਕ ਵਿੱਚ ਜ਼ੋਰ ਹੈ ਕਿ ਜੇ ਹੋਵੇ ਹਿੱਕ ਵਿੱਚ ਜ਼ੋਰ ਤਾਂ ਪੁੱਛਦੇ ਸਰਨਾਮਾ, ਹਰਜੀਤ ਬਰਾੜ ਜਿਹੇ ਬਿਰਲੇ ਪੁੱਤ ਜੰਮਦੀਆਂ ਮਾਵਾਂ, ਹਰਜੀਤ ਬਰਾੜ ਜਿਹੇ ਬਿਰਲੇ ਪੁੱਤ ਜੰਮਦੀਆਂ ਮਾਵਾਂ। ਲਾਓ ਬੱਲੇ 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 ਬੱਲੇ, ਬਲਜੀਤ ਸਿੰਘ ਡਾਕਟਰ ਨੂੰ ਕੋਈ ਜੱਫਾ ਲਾਉਣਾ ਸੌਖੀ ਗੱਲ ਨਹੀਂ। ਕਰ ਖਾਧਾ ਜੱਟ ਨੇ, ਮਿਹਨਤ ਕੀਤੀ ਹੈ। ਪਰ ਉਧਰਲੇ ਪਾਸੇ ਆਪਾਂ ਦੇਖ ਰਹੇ ਹਾਂ ਨੌਜਵਾਨ ਕਬੱਡੀ ਪਾਉਣ ਦੇ ਲਈ ਸੰਦੀਪ ਸਿੰਘ ludhar ਵਾਧਾ ਹੋਇਆ ਫੱਕਰ ਝੰਡੇ ਦਾ ਹਿੰਦਾ ਮੇਰੇ ਵੀਰੋ, ਇੱਥੇ ਰੱਖ, ਪੁਆਇੰਟ ਰੇਡਰ ਦਾ। ਅਗਲਾ ਮੈਚ ਮੇਰੇ ਵੀਰੋ ਬੋਪਰ ਵਰਸੇ ਦੜਬੇ ਮੰਡੀ ਦਾ ਖੇਡਿਆ ਜਾਣਾ ਸੈਮੀਫਾਈਨਲ ਮੈਚ। ਉਧਰਲੇ ਪਾਸੇ ਗੱਭਰੂ ਕਬੱਡੀ ਪਾਉਣ ਦੇ ਲਈ ਹਰਜੀਤ ਫੇਰ ਵੱਧ ਚੁੱਕਿਆ ਹੈ। ਉਮਰ ਭਾਵੇਂ ਛੋਟੀ ਹੈ ਪਰ ਕਬੱਡੀ ਦੀ ਦੁਨੀਆ ਦੇ ਵਿੱਚ ਇਸ ਗੱਭਰੂ ਦਾ ਨਾਂ ਵੱਡਾ ਹੈ। ਕਹਿੰਦੇ ਵੀ ਜਿਵੇਂ ਸਰਦਾਰ ਫਕੀਰ ਚੰਦ ਮਾਨ ਕਰਦਾ ਮੇਰੇ ਵੀਰੋ ਗੁਰਵਿੰਦਰ ਕਾਲਮ ਵਾਲੇ ਪਹਿਲਵਾਨ ਤੇ, ਪਰ ਅੱਜ ਮਾਨ ਕਰਦੇ ਨੇ ਦਰਸ਼ਕ ਹਰਜੀਤ ਦੀ ਰੇਡ ਤੇ। ਪਰ ਪੁਆਇੰਟ ਭੈਣੀ ਵਾਲਾ ਆਖਦਾ ਵੀ ਰੇਡਰ ਦਾ।
ਸਾਹ ਕੌਡੀ ਤੇ ਆ ਹਣਾ ਨਿੰਦਿਆ।
ਔਰ ਉਧਰਲੇ ਪਾਸੇ ਮੇਰੇ ਵੀਰੇ ਆਪਾਂ ਦੇਖ ਰਹੇ ਹਾਂ ਔਰ ਉਧਰਲੇ ਪਾਸੇ ਵਿਕਰਮ ਮੋਫਰ ਔਰ ਐਮਐਲਏ ਸਾਹਿਬ ਮੇਰੇ ਵੀਰੇ ਜੁੜੇ ਹੋਏ ਨੇ, ਪਰ ਬਲਬੀਰ ਸਿੰਘ ਦੁੱਲੇ ਦੀ ਪੈਂਦੀ ਹੋਈ ਰੇਡ ਦੇ ਉੱਪਰ ਬਾਈ ਵਾਹ, ਪਰ ਪੁਆਇੰਟ ਮੇਰੇ ਵੀਰੋ ਰੇਡਰ ਦਾ ਹੈ। ਅਗਰ ਮੇਰੇ ਵੀਰੋ ਜੇ ਬਲਵੀਰ ਦੁੱਲਾ ਇੰਡੀਆ ਦੀ ਟੀਮ ਦੇ ਵਿੱਚ ਨਾ ਹੁੰਦਾ ਤਾਂ ਤੁਹਾਨੂੰ ਪਤਾ ਸੀ ਕੀ ਹੋਣਾ ਸੀ, ਇੰਡੀਆ ਨੇ ਕਦੇ ਨਹੀਂ ਜਿੱਤਣਾ ਸੀ। ਇਹ ਬਲਬੀਰ ਦੁੱਲਾ ਮੇਰੇ ਵੀਰੋ ਸਿਰੇ ਦਾ ਖਿਡਾਰੀ ਜੀ ਨੇ ਸਭ ਤੋਂ ਵੱਧ ਕਬੱਡੀਆਂ ਪਾਈਆਂ ਵਰਲਡ ਕਬੱਡੀ ਕੱਪ ਦੇ ਵਿੱਚ। ਲਓ ਅਗਲੀ ਰੇਡ ਪਾਉਣ ਦੇ ਲਈ ਗੱਭਰੂ ਫੇਰ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਬਲਵੀਰ ਦੁੱਲਾ ਮੇਰੇ ਵੀਰੋ ਟੌਪ ਦਾ ਖਿਡਾਰੀ, ਦੁਨੀਆ ਦਾ ਰੁਸਤਮ। ਉਧਰਲੇ ਪਾਸੇ ਮੇਰੇ ਵੀਰੋ ਗੱਭਰੂ ਫੇਰ ਕਬੱਡੀ ਪਾ ਰਿਹਾ ਬਲਜੀਤ ਸਿੰਘ ਡਾਕਟਰ ਕਾਲੂ ਕੇ ਪਿੰਡ ਦਾ, ਇੱਕ ਅੰਕ ਦਾ ਵਾਧਾ ਕਰਦਾ ਹੋਇਆ ਆਪਣੀ ਟੀਮ ਦੇ ਲਈ। ਬੋਪਰ ਦਾ ਮੈਚ ਦਿੜਬੇ ਮੰਡੀ ਦੇ ਨਾਲ ਖੇਡਿਆ ਜਾਣਾ ਹੈ। ਬੋਪਰ ਦਾ ਮੈਚ ਦਿੜਬੇ ਮੰਡੀ ਦੇ ਨਾਲ ਖੇਡਿਆ ਜਾਣਾ ਹੈ। ਲਓ ਸੰਦੀਪ ਸਿੰਘ ludhar, ਲੈ ਵੀ ਦੁੱਗਾਂ ਵਾਲਿਆ, ਐਵੇਂ 27 27 ਜੱਫੇ ਦਾ ਰਿਕਾਰਡ ਹੈ। ਲਓ hinda fakkar jhanda, ਬਾਈ ਵਾਹ, ਨਹੀਂ ਉਹ ਰੀਸਾਂ, ਬੱਲੇ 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 ਬੱਲੇ, ਪਹਾੜ ਡੱਕਿਆ ਗਿਆ ਕਬੱਡੀ ਦਾ, ਕਬੱਡੀ ਦਾ ਪਹਾੜ ਡੱਕਿਆ ਗਿਆ। 100 ਰੁਪਿਆ ਮੇਰੇ ਵੀਰੋ ਹਿੰਦੇ ਦੇ ਲਈ ਪੁੱਜਿਆ, 100 ਰੁਪਿਆ ਹਿੰਦੇ ਆ 100 ਰੁਪਿਆ ਲੈ ਜਾ। ਪਰ ਉਧਰਲੇ ਪਾਸੇ ਮੇਰੇ ਵੀਰੋ ਅੰਕੜਿਆਂ ਦਾ ਵੇਰਵਾ ਤਾਂ ਬਾਹਲਾ ਹੀ ਤਕੜਾ ਹੈ, ਪਹਿਲਾਂ ਵੇਰਵਾ ਫਿਰ ਤਾੜੀ। ਇਹਦੇ ਵਿੱਚੋਂ ਦਿੜਬੇ ਪਿੰਡ ਦੇ ਪੁਆਇੰਟ 15 ਨੇ ਔਰ ਝੰਡੇ ਇਹਦੇ ਪੁਆਇੰਟ ਮੇਰੇ ਵੀਰੇ 15.5। ਆਓ ਜੀ ਮਾਈਕ ਦੇ ਦੀਪ ਨਥਿਆ।